ਕੁਝ ਦਿਨ ਪਹਿਲਾਂ ਸੀਨੀਅਰ ਕਾਂਗਰਸੀ ਆਗੂ ਬਲਬੀਰ ਸਿੰਘ ਸਿੱਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵਿਧਾਇਕ ਕੁਲਵੰਤ ਸਿੰਘ ਅਤੇ ਉਹਨਾਂ ਦੀ ਟੀਮ ਉੱਤੇ ਆਰੋਪ ਲਗਾਏ ਗਏ ਸਨ ਕਿ ਕੁਝ ਪਿੰਡਾਂ ਦੇ ਵਿੱਚ ਜੋ ਗਰੀਬ ਲੋਕਾਂ ਨੂੰ ਪਲਾਟ ਦਿੱਤੇ ਗਏ ਹਨ, ਉਸ ਦੇ ਉੱਪਰ ਉਸਾਰੀ ਦਾ ਕੰਮ ਰੋਕ ਰਹੇ ਹਨ, ਜਿਸ ਦੇ ਚੱਲਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਨੇਤਾ ਅਤੇ ਸਰਪੰਚ ਸਾਹਿਬਾਨਾਂ ਵੱਲੋਂ ਪ੍ਰੈਸ ਕਾਨਫਰੰਸ ਕਰ ਸਾਰੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਵਿਧਾਇਕ ਕੁਲਵੰਤ ਸਿੰਘ ਵੱਲੋਂ ਕੋਈ ਵੀ ਉਸਾਰੀ ਦਾ ਕੰਮ ਨਹੀਂ ਰੋਕਿਆ ਗਿਆ, ਜਦਕਿ ਇਹ ਉਸਾਰੀ ਦਾ ਕੰਮ ਹਾਈ ਕੋਰਟ ਵੱਲੋਂ ਸਟੇ ਕਰਕੇ ਰੁਕਿਆ ਹੈ।
ਸਰ, ਮੈਂ ਤੁਹਾਨੂੰ ਆਪ ਨੂੰ ਇੱਕ ਗੱਲ ਦੀ ਜਾਣਕਾਰੀ ਦੇਣਾ ਚਾਹੁੰਦਾ ਕਿ ਥੋੜੇ ਦਿਨ ਪਹਿਲਾਂ ਇੱਕ ਬਲਵੀਰ ਸਿੱਧੂ ਨੇ ਮੁੱਦਾ ਉਠਾਇਆ ਕਿ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਵੀ ਲੋਕਾਂ ਨੂੰ ਪਲਾਟਾਂ ਤੋਂ ਰੋਕ ਰਹੇ ਜਾਂ ਪਲਾਟਾਂ ਤੋਂ ਨਾ ਕਰ ਰਹੇ ਜਾਂ ਉਹਨਾਂ ਪਲਾਟਾਂ ਨੂੰ ਬਣਾਉਣ ਨਹੀਂ ਦੇ ਰਹੇ। ਇਹ ਗੱਲ ਸਿਰੋਂ ਸਿਰੀ ਝੂਠ ਹੈ, ਕਿਉਂਕਿ ਸਭ ਤੋਂ ਪਹਿਲਾਂ ਮੈਂ ਬਰਿਆਲੀ ਦੀ ਗੱਲ ਸ਼ੁਰੂ ਕਰਦਾ। ਬਰਿਆਲੀ ਪਿੰਡ ਦੇ ਵਿੱਚ ਵੀਹ ਸੌ ਇੱਕੀ ਨੂੰ ਕਾਂਗਰਸ ਸਰਕਾਰ ਸੀ। ਕਾਂਗਰਸ ਸਰਕਾਰ ਨੇ ਇੱਕ ਮਤਾ ਪਾਇਆ ਸੀ ਪਲਾਟ ਦੇਣ ਦਾ। ਠੀਕ ਹੈ ਜੀ, ਮਤਾ ਪੈ ਗਿਆ। ਮਤਾ ਪੈਣ ਤੋਂ ਬਾਅਦ ਨਕਸ਼ਾ ਬਣਾ ਤਿਆ। ਨਕਸ਼ਾ ਬਣਾਉਣ ਤੋਂ ਬਾਅਦ ਉਹਨਾਂ ਲੋਕਾਂ ਨੂੰ ਇੱਕ ਛੋਟੇ ਜਿਹੇ ਸਰਟੀਫਿਕੇਟ ਦੇ ਦੇ ਵੀ ਤੁਹਾਨੂੰ ਅਸੀਂ ਪਲਾਟ ਦੇ ਰਹੇ ਹਾਂ। ਨਾ ਤਾਂ ਕੋਈ ਜਗ੍ਹਾ ਦੱਸੀ ਵੀ ਕਿਹੜੀ ਜਗ੍ਹਾ ਦੇਣੀ। ਜਦ ਉਹਨਾਂ ਲੋਕਾਂ ਨੇ ਥਾਂ ਬਾਰੇ ਪੁੱਛਿਆ, ਉਹ ਇੱਕ ਹੋਰ ਦੀ ਜ਼ਮੀਨ ਦਿਖਾ ਦਿੱਤੀ ਕਿਸੇ ਭੁੱਲਰ ਭੁੱਲਰ ਦੀ ਵੀ ਉੱਥੇ ਪਲਾਟ ਦੇ। ਮੈਂ ਜਗ੍ਹਾ ਭੁੱਲਰ ਦੀ ਦਿਖਾ ਦਿੱਤੀ ਉਹਨਾਂ ਗਰੀਬ ਲੋਕਾਂ ਨੂੰ। ਉਸ ਤੋਂ ਬਾਅਦ ਕੀ ਹੋਇਆ ਜੀ? ਕੁਛ ਨਹੀਂ ਕਰਿਆ ਸਰਕਾਰ ਨੇ, ਕਾਂਗਰਸ ਸਰਕਾਰ ਨੇ। ਸਰਕਾਰ ਬਦਲ ਗਈ, ਆਮ ਪਾਰਟੀ ਦੀ ਸਰਕਾਰ ਆ ਗਈ। ਐਮਐਲਏ ਕੁਲਵੰਤ ਸਿੰਘ ਮੋਹਾਲੀ ਜੀ, ਉਹ ਮੌਜੂਦਾ ਐਮਐਲਏ ਮੋਹਾਲੀ ਤੋਂ ਬਣ ਗਏ। ਐਮਐਲਏ ਸਾਹਿਬ ਨੇ ਆਪ ਉਹਨਾਂ ਲੋਕਾਂ ਨੂੰ ਉਹ ਜਗ੍ਹਾ ਦੀ ਮਲਕੀਤੀ ਦਵਾਈ, ਨਿਸ਼ਾਨਦੇਹੀ ਦਵਾਈ, ਪਲਾਟਾਂ ਦੇ ਨੰਬਰ ਲਵਾਏ। ਲੈਣ ਤੋਂ ਬਾਅਦ ਅੱਜ ਉਹ ਉਸ ਜਗ੍ਹਾ ਦੇ ਮਾਲਕ ਨੇ। ਮੈਂ ਤਾਂ ਇਹ ਚੀਜ਼ ਦਾ ਬੜਾ ਗਿਲਾ ਕਰਦਾ, ਮੈਨੂੰ ਬੁਰਾ ਲੱਗਦਾ ਵੀ ਐਵੇਂ ਝੂਠ ਕੀ ਬੋਲਦੇ। ਸਿਆਸਤ ਕਰਨੀ ਸਾਫ਼ ਸੁਥਰੀ ਕਰੋ, ਸੱਚੀ ਕਰੋ। ਹਰ ਨੈਟ ਦਾ ਜ਼ਮਾਨਾ, ਹਰ ਗੱਲ ਨੈਟ ਤੇ ਜਾਂਦੀ ਹੈ, ਲੋਕ ਸੁਣਦੇ ਨੇ। ਅਸੀਂ ਝੂਠ ਬੋਲਾਂਗੇ ਤਾਂ ਸਭ ਤੋਂ ਪਹਿਲਾਂ ਉਸ ਪਿੰਡ ਵਾਲੇ ਇਸ ਗੱਲ ਨੂੰ ਤਸਦੀਕ ਕਰਦੇ ਵੀ ਗੱਲ ਝੂਠ। ਅਸੀਂ ਕੋਈ ਗੱਲ ਸੱਚੀ ਬੋਲਾਂਗੇ ਤਾਂ ਉਸੇ ਪਿੰਡ ਵਾਲਾ, ਜਿਹੜੇ ਪਿੰਡ ਦਾ ਅਸੀਂ ਨਾਂ ਲਵਾਂਗੇ, ਉਹ ਪਿੰਡ ਵਾਲੇ ਦੱਸਣਗੇ ਵੀ ਗੱਲ ਸਹੀ ਹੈ ਔਰ ਗਲਤ ਹੈ। ਅਗਲੀ ਗੱਲ ਰਹੀ, ਅੱਜ ਉਹ ਬੰਦੇ ਜਿਨ੍ਹਾਂ ਨੂੰ ਬਰਿਆਲੀ ਪਿੰਡ 'ਚ ਪਲਾਟ ਦਿੱਤੇ ਸੀ, ਨੰਬਰ ਵਾਈਜ਼ ਮਾਲਕ ਬਣੇ ਬੈਠੇ ਨੇ ਔਰ ਉਹਨਾਂ ਨੂੰ ਹੁਣ ਪਤਾ ਲੱਗਿਆ ਵੀ ਸਾਡੇ ਪਲਾਟ ਇੱਥੇ ਨੇ, ਪੰਚਾਇਤੀ ਜ਼ਮੀਨ ਇੱਥੇ, ਸਾਡੇ ਪਲਾਟ ਕੱਟੇ ਆ। ਬਲਬੀਰ ਸਿੱਧੂ ਦਾ ਇਹਨਾਂ ਨੂੰ ਭੁਲੇਖੇ 'ਚ ਰੱਖ ਰੱਖ ਕੇ ਹੋਰੇ ਪਾਸੇ ਪਲਾਟ ਦਿਖਾਈ। ਇਸ ਕਰਕੇ ਮੈਂ ਇਹਨਾਂ ਕੋਝੀਆਂ ਹਰਕਤਾਂ ਦੇ ਬਲਬੀਰ ਸਿੱਧੂ ਨੂੰ ਕਹਿਣਾ ਵੀ ਬਾਜ਼ ਆ ਜਾ। ਝੂਠ ਨਾਲ ਕਦੇ ਵੀ ਸਿਆਸਤ ਨਹੀਂ ਜਿੱਤੀ ਜਾਂਦੀ, ਸਿਰਫ ਲੋਕ ਖਿਲਾਫ ਹੁੰਦੇ ਨੇ, ਇਸ ਚੀਜ਼ ਨੂੰ ਗਲਤ ਸਮਝਦੇ ਨੇ। ਸਾਫ ਸੁਥਰੀ ਸਿਆਸਤ ਕਰੋ, ਸੱਚੀ ਕਰੋ। ਔਰ ਸਾਡੇ ਐਮਐਲਏ ਸਾਹਿਬ ਕੁਲਵੰਤ ਜੀ ਮੋਹਾਲੀ, ਜਿਹਨੇ ਆਪਣੀ ਜੇਬ ਤੋਂ ਪਚੱਤਰ ਮਕਾਨ ਗਰੀਬਾਂ ਦੇ ਬਣਾ ਕੇ ਦੇ, ਇਸ ਗੱਲ ਦਾ ਸਬੂਤ ਅਸੀਂ ਪਿੰਡਾਂ ਜਾ ਕੇ ਤਸਦੀਕ ਕਰ ਸਕਦੇ ਹਾਂਗੇ ਵੀ ਇਸ ਪਿੰਡ 'ਚ ਪੰਜ ਮਕਾਨ, ਇੱਥੇ ਚਾਰ ਹੈ, ਇੱਥੇ ਦੋ ਹੈ, ਇੱਥੇ ਤਿੰਨ ਹੈ। ਪਚੱਤਰ ਮਕਾਨ ਬਣਾਏ ਹੋਏ ਆ। ਲਗਭਗ ਢਾਈ ਤੋਂ ਤਿੰਨ ਕਰੋੜ ਰੁਪਇਆ ਆਪਣੀ ਜੇਬ ਚੋਂ ਐਮਐਲਏ ਕੁਲਵੰਤ ਸਿੰਘ ਮੋਹਾਲੀ ਨੇ ਲਾਇਆ। ਇਹ ਬਲਬੀਰ ਸਿੱਧੂ ਸਾਬਤ ਕਰੇ, ਇੱਕ ਵੀ ਮਕਾਨ ਇੱਕ ਵੀ ਮਕਾਨ ਕਿਸੇ ਗਰੀਬ ਦਾ ਕਿਸੇ ਪਿੰਡ 'ਚ ਪਿਛਲੇ ਪੰਜ ਸਰਕਾਰ ਪੰਜ ਸਾਲਾਂ 'ਚ ਬਣਾਇਆ ਹੋਵੇ, ਜਦੋਂ ਬਲਬੀਰ ਸਿੱਧੂ ਮੰਤਰੀ ਸੀ। ਇਸ ਕਰਕੇ ਝੂਠੀਆਂ ਗੱਲਾਂ ਆਈਆਂ, ਇਸ ਝੂਠ ਬੋਲਣਾ ਬੰਦ ਕਰਿਆ ਬਲਬੀਰ ਸਿੱਧੂ। ਸਾਡੇ ਰਾਤ ਸਰਪੰਚ ਕੋਡੇ ਤੋਂ ਬੈਠੇ ਆ ਮੁਖਤਿਆਰ ਸਿੰਘ, ਕੋਡੇ ਬਾਰੇ ਵੀ ਝੂਠ ਬੋਲਿਆ। ਮੈਂ ਸਰਪੰਚ ਸਾਹਿਬ ਨੇ ਦੱਸੂਗੇ ਉਹਦੇ ਬਾਰੇ ਕਿ ਕਿੰਨਾ ਝੂਠ ਬੋਲਿਆ ਹੈਗਾ। ਦੱਸੋ ਜੀ ਸਰਪੰਚ ਸਾਹਿਬ।
ਅਸਲ 'ਚ ਸਰਪੰਚ ਸਾਹਿਬ, ਦੋ ਹਜ਼ਾਰ ਬਾਈ ਦੇ ਕਰੋਨਾ ਦੇ ਟੀਕੇ ਤੇ ਬਾਅਦ ਮਾ ਨਾ ਸਿੱਧੂ ਸਾਹਿਬ ਉਹ ਸਥਿਤੀ ਤੇ ਰਹੀ ਰਹੇ। ਕੀ ਗੱਲ ਹੈ, ਆਪ ਦੇਖ ਸਕਦੇ ਹੋ ਤੁਸੀਂ, ਦੋ ਹਜ਼ਾਰ ਤੇਈ ਚ ਸਟੇ ਲਈ ਵੀ ਹੈ, ਸਟੇਟ ਉਹ ਹੋਈ ਵੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਹਾਂਜੀ, ਉਹ ਇਹਦੇ ਆਪ ਦੇ ਬੰਦੇ, ਖਾਸ ਬੰਦੇ ਨੇ। ਆਹ ਮੋਹਨ ਸਿੰਘ ਹੈ, ਬਲਬੀਰ ਸਿੱਧੂ ਦੇ ਨਾਲ ਖੜਿਆ ਮੋਹਨ ਸਿੰਘ ਜੀ, ਇਸ ਨੇ ਸਟੇ ਲਈ ਵੀ ਹੈ ਜੀ। ਇਹ ਬਕਾਇਦਾ ਆਹ ਰਿਟ ਦੀ ਫਾਈਲ ਹੈ, ਆਹ ਤੁਸੀਂ ਦੇਖ ਸਕਦੇ ਹੋ। ਮੋਹਨ ਸਿੰਘ ਮੋਹਨ ਸਿੰਘ ਨੇ ਲਈ ਵੀ ਹੈ। ਆਹ ਇਹਤੇ ਵਕਾਲਤਨਾਮੇ ਦੇ ਸਾਈਨ ਵੀ ਕਰੇ ਹੋਏ ਆ ਜੀ। ਇਸਨੇ, ਮੋਹਨ ਸਿੰਘ ਨੇ ਆਪਣਾ ਅੰਗੂਠਾ ਲਗਾਇਆ ਹੋਇਆ ਤੇ ਨਾਲ ਇਹਦੇ ਭਰਾ ਜੋਰਾ ਸਿੰਘ ਨੇ ਵੀ ਕਰੇ ਹੋਏ ਆ। ਇਸ ਤੋਂ ਬਾਅਦ ਆਹ ਇਹਦਾ ਆਧਾਰ ਕਾਰਡ ਨੰਬਰ ਲੱਗਿਆ ਹੋਇਆ, ਆਧਾਰ ਕਾਰਡ ਹੈ ਜੀ ਨਾਲ ਲੱਗਿਆ ਹੋਇਆ ਗਾ। ਇਹਨਾਂ ਨੇ ਆਪੇ ਸਟੇ ਲੈ ਕੇ ਆਪੇ ਰੋਕ ਦੀ, ਇਹ ਪਲਾਟ ਸਾਰੇ ਰੋਕਦੇ। ਤੇ ਉਹ ਤੋਂ ਬਾਅਦ ਇਹ ਸਾਡੀ ਰੀਸ ਕਰਦਾਗਾ। ਅਸੀਂ ਸੱਤ ਕਿੱਲੇ ਐਸਸੀ ਭਾਈਚਾਰੇ ਨੂੰ, ਗਰੀਬ ਭਾਈਚਾਰੇ ਨੂੰ ਦਿੱਤੇ ਹੋਏ ਆ, ਜਿਹੜੇ ਅੱਜ ਐਸਸੀ ਭਾਈਚਾਰਾ ਹੀ ਵਾਹ ਸਕਦਾ, ਬੀਜ ਸਕਦਾ ਉਸ ਨੂੰ। ਮੇਰੇ ਦਾਦਾ ਸੀਗੇ ਸਰਪੰਚ ਸਾਹਿਬ ਮਕਾਨ ਸਿੰਘ, ਉਹਨਾਂ ਨੇ ਸੱਤ ਦਸ ਸੱਤ ਕਿੱਲੇ ਦਿੱਤੇ ਹੋਏ ਆ। ਉਸ ਤੋਂ ਬਾਅਦ ਚੌਦਾਂ ਪਲਾਟ ਅਸੀਂ ਕੱਟ ਕੇ ਦਿੱਤੇ ਆ, ਚੌਦਾਂ ਪਲਾਟ ਜਿਹਦੇ ਕੋਈ ਸਟੇ ਨਹੀਂ, ਜਿਹੜੇ ਲੋੜਵੰਦ ਸੀਗੇ ਉਹਨਾਂ ਨੂੰ ਦਿੱਤੇ ਸੀਗੇ। ਜਾ ਕੇ ਸਿੱਧੂ ਸਾਹਿਬ ਦੇਖ ਵੀ ਲੈਣ, ਸਾਹਿਬ ਤੋਂ ਨਿਕਲ ਜਾਂਦਾ ਮੇਰੇ ਤੋਂ, ਵੈਸੇ ਲੋੜ ਤਾਂ ਬਣਦੀ ਨਹੀਂ, ਉਹ ਜਾ ਕੇ ਆਪ ਖੁਦ ਦੇਖ ਲੈਣਾ। ਕੋਈ ਵੀ ਇੱਕ ਵੀ ਕੇਸ ਨਹੀਂ। ਚੌਦਾਂ ਪਲਾਟ ਹੈ, ਚੌਦਾਂ ਚੌਦਾਂ ਜਿੱਦਾਂ ਮਰਜ਼ੀ ਬਣਾ ਸਕਦੇ ਆ, ਦੋ ਕੋਠੀਆਂ ਉੱਤੇ ਘਰ ਬਣ ਵੀ ਗਏ। ਉਸ ਤੋਂ ਬਾਅਦ ਇੱਕ ਆਹ ਗੁਲਜ਼ਾਰ ਸਿੰਘ ਹੈ, ਆਹ ਗੁਲਜ਼ਾਰ ਸਿੰਘ ਹੈ, ਤੁਸੀਂ ਦੇਖ ਲਓ। ਆਹ ਗੁਲਜ਼ਾਰ ਸਿੰਘ ਨੂੰ ਮੇਰੇ ਫਾਦਰ ਸਾਹਿਬ ਨੇ ਇੱਕ ਕਨਾਲ ਘਰ ਲਈ ਰਹਿਣ ਲਈ ਦਿੱਤਾ। ਇਸ ਕੋਲ ਇੱਕ ਮੰਜੀ ਠਾਣ ਡਾਹਣ ਦੀ ਥਾਂ ਨਹੀਂ ਸੀਗੀ, ਪੂਰੀ ਇੱਕ ਕਨਾਲ ਦਿੱਤੀ ਹੋਈ ਹੈ ਜਦੋਂ ਦਾ ਇਹ ਰਹਿਣ ਆਏ ਆ ਇਹ ਇੱਥੇ। ਉਸ ਤੋਂ ਇਲਾਵਾ ਵੀ ਇਹਨਾਂ ਨੂੰ ਅਸੀਂ ਇੱਥੇ ਤੱਕ ਕਿਹਾ ਹੋਇਆ ਵੀ ਜਿਹੜੀ ਸ਼ਾਮਲਾਟ ਅਸੀਂ ਸੱਤ ਕਿੱਲੇ ਦਿੱਤੇ ਹੋਏ ਆ ਵੀ ਆਪਣੀ ਵਾਹੋ ਬੀਜੋ ਤੁਸੀਂ, ਬੋਰ ਕਰਕੇ ਤੁਹਾਨੂੰ ਦੇਵਾਂਗੇ, ਜਿਹੜਾ ਅੱਜ ਤੱਕ ਪੁਰਾਣੀ ਸਰਕਾਰ 'ਚ ਤਾਂ ਹੋਇਆ ਨਹੀਂ, ਅਸੀਂ ਕਰਾ ਕੇ ਦੇਵਾਂਗੇ। ਹੁਣ ਪੰਚਾਇਤ 'ਚ ਮਤਾ ਪਾਵਾਂਗੇ ਤੇ ਬੋਰ ਕਰਾ ਕੇ ਵੀ ਦੇਵਾਂਗੇ ਵੀ ਐਸੀ ਭਾਈਚਾਰਾ ਵਾਹਵੇ ਬੀਜੇ ਤੇ ਇਸ ਨੂੰ ਵਰਤ ਸਕਦਾ ਹੈ ਜੀ। ਉਸ ਤੋਂ ਬਾਅਦ ਇਹ ਗਲੀ ਦੀ ਗੱਲ ਕਰਦੇ ਆ, ਸਿੱਧੂ ਸਾਹਿਬ ਨੇ ਨਾਲ ਬੈਠਾ ਕਹਿੰਦਾ ਵੀ ਇਕੱਤੀ ਇੱਟਾਂ ਚਾਂਦੀ ਦੀਆਂ, ਚਾਂਦੀ ਦੀ ਕਿਸੇ ਖਾਨਦਾਨ ਨੇ ਇੱਟ ਨਹੀਂ ਦੇਖੀ ਹੋਣੀ ਅੱਜ ਤੱਕ ਵੀ ਚਾਂਦੀ ਦੀ ਵੀ ਇੱਟ ਹੁੰਦੀ ਹੈ ਜਿਹੜੀ ਗਲੀ ਚੋਂ ਪੱਟੀ ਹੈ। ਆਹ ਗਲੀ ਦੇ ਵਿੱਚ ਲਗਾਈ ਸੀਗੀ, ਆਹ ਪੱਟ ਕੇ ਆਹ ਦੇਖ ਸਕਦੇ ਹੋ ਤੁਸੀਂ, ਆਹ ਪੱਟ ਕੇ ਅੰਦਰ ਲਾਈ ਹੋਈ ਹੈ ਇਹ ਟਾਇ- ਟਾਈਲਾਂ ਜਿਹੜੀਆਂ ਲਾਈ ਸੀਗੀਆਂ ਗਲੀ ਦੇ ਵਿੱਚ, ਇਹ ਇੱਟ ਨਹੀਂ ਹੈਗੀ, ਇਹ ਟਾਈਲਾਂ ਗੀਆਂ। ਤੇ ਜੇਕਰ ਇੱਕ ਇੱਕ ਪਰਿਵਾਰ ਤੀਹ ਤੀਹ ਇਹਨਾਂ ਦੀ ਮੰਨ ਲੈਂਦੇ ਆ, ਇਹ ਤਾਂ ਸੌ ਟਾਇਲ ਦੇ ਕਰੀਬ ਹੈ, ਚਲੋ ਤੀਹ ਟਾਈਲਾਂ ਮੰਨ ਲੈਂਦੇ ਆ, ਬਹੱਤਰ ਪਲਾਟ ਹੈ, ਜੇ ਤੀਹ ਤੀਹ ਟਾਈਲਾਂ ਚਾਲੀ ਚਾਲੀ ਚੱਕਣਗੇ, ਇਹ ਤਾਂ ਸਾਰੀ ਗਲੀਓ ਚੱਕ ਲੈਣਗੇ, ਕੱਲ੍ਹ ਨੂੰ ਪੰਚਾਇਤ ਕਿਹਦੀ ਜ਼ਿੰਮੇਵਾਰ ਹੋਊਗੀ? ਤੇ ਇਹ ਟਾਈਲਾਂ ਤੱਕ ਨਹੀਂ ਸੀਮਿਤ ਹੈਗੀ ਗੱਲ। ਇਸ ਬੰਦੇ ਨੇ ਪਹਿਲਾਂ ਵੀ ਦੋ ਵਾਰੀ ਨਜਾਇਜ਼ ਕਬਜ਼ਾ ਕਰ ਲਿਆ ਸੀਗਾ, ਤਿੰਨ ਵਾਰੀ ਉਹ ਨਜਾਇਜ਼ ਕਬਜ਼ੇ ਹਟਾਇਆ। ਤੁਸੀਂ ਦੇਖਿਆ ਹੋਣਾ ਮੀਡੀਆ ਤੇ ਵੀ ਪਹਿਲਾਂ ਇਹ ਬੋਲ ਰਿਹਾ ਸੀਗਾ। ਗੱਲ ਰਹੀ ਰਾਜਨੀਤੀ ਦੀ, ਅਸੀਂ ਤਾਂ ਇਹੀ ਕਹਿੰਦੇ ਆ ਪਿੰਡ ਵਾਸੀ ਵੀ ਗੰਦੀ ਰਾਜਨੀਤੀ ਨਾ ਕਰੇ ਇਹ। ਜਿਹੜੀ ਜਿੱਥੋਂ ਤੱਕ ਗੱਲ ਇਹ ਹੈ ਵੀ ਇਹ ਕਹਿੰਦੇ ਰਹਿੰਦੇ ਆ ਸਾਨੂੰ ਹੋਰ ਵੀ ਵੀ ਸਾਡੀ ਸਰਕਾਰ ਆ ਜਾਣ ਤੋਂ ਤੁਸੀਂ ਤੁਹਾਨੂੰ ਐਂ ਕਰ ਦਾਂਗੇ, ਤੁਹਾਨੂੰ ਪਲਾਟਾਂ ਦੇ ਬਾਰੇ ਕੀ ਕਰ ਦੂਗੇ, ਵੱਧ ਤੋਂ ਵੱਧ ਸਾ- ਸਾਨੂੰ ਮਰਵਾ ਦੂਗੇ, ਸਾਡੇ ਬੱਚੇ ਮਰਵਾ ਦੂਗੇ, ਇਹ ਤੋਂ ਵੱਡੀ ਤਾਂ ਗੱਲ ਨਹੀਂ ਕਰ ਸਕਦੇ ਇਹ, ਇਹੀ ਕਰ ਸਕਦੇ ਆ। ਪਰ ਮੈਂ ਸੱਚ ਨਾਲ ਖੜਿਆ, ਮੈਂ ਸੱਚ ਦਾ ਹੀ ਸਾਥ ਦੇਣਾ। ਇਹਦੇ ਵਿੱਚ ਨਾ ਪੰਚਾਇਤ ਦਾ ਤੇ ਨਾ ਹੀ ਐਮਐਲਏ ਸਾਹਿਬ ਦਾ ਕੋਈ ਯੋਗਦਾਨ ਹੈ, ਇਹ ਸਿਰਫ ਸਟੇਟ ਸਕੋ ਹੋਈ ਹੋਈ ਹੈ, ਇੱਥੇ ਨਹੀਂ ਪਾ ਸਕਦੇ ਜੇ ਜਦ ਤੱਕ ਇਹ ਸਟੇਟ ਤੋਂ ਕਿਸੇ ਹੱਲ ਨਹੀਂ ਹੁੰਦਾ।
ਕੀ ਤਰੀਕ, ਕਿਹੜੀ ਤਰੀਕ ਪਈ ਹੋਈ ਇਹਦੀ ਅਗਲੀ?
ਇਹ ਦੱਸੀ
ਇਹ ਤਰੀਕ ਮੈਨੂੰ ਨਹੀਂ ਜੀ ਪਤਾ, ਇਹਦੇ ਵਿੱਚ ਪੰਚਾਇਤ ਪਾਰਟੀ ਨਹੀਂ ਹੈਗੀ। ਤੇ ਇਹ ਦੇਖ ਲਓ, ਇਹ ਜਿਹੜਾ ਮਕਾਨ ਇੱਕ ਜਿਹੜੇ ਦੀ ਅਹ, ਕਰ ਰਹੇ ਸੀਗੇ ਇਹ ਵੀ ਫੋਟੋ ਤਰਾਈ ਸੀਗੀ ਵੀ ਲੈਂਟਰ ਨਹੀਂ ਪਿਆ ਹੋਇਆ, ਇਹਦੇ ਵਿੱਚ ਖੰਭਾ ਖੜਿਆ, ਗਿਆਰਾਂ ਹਜ਼ਾਰ ਵੋਲਟੇਜ ਦੀ ਲਾਈਨ ਲੰਘਦੀ ਹੈ ਇਹਦੇ ਵਿੱਚ ਨੂੰ, ਇਹ ਤਾਂ ਨਹੀਂ ਉਹਨਾਂ ਨੇ ਦੱਸਿਆ, ਇਸ ਕਰਕੇ ਇਹਨਾਂ ਨੂੰ ਰੋਕਿਆ ਹੋਇਆ ਹੈਗਾ ਬਿਜਲੀ ਵਾਲੇ ਨੇ ਵੀ ਇਹਦੇ ਵਿੱਚ ਖੰਭਾ ਖੜਿਆ ਹੈਗਾ ਵੀ ਤੁਸੀਂ ਇਹ ਤੇ ਲੈਂਟਰ ਨਹੀਂ ਪਾ ਸਕਦੇ, ਇਹਦੇ ਵਿੱਚ ਕਿਸੇ ਦਾ ਦੋਸ਼ ਨਹੀਂ ਹੈ, ਇਹ ਗੱਲ ਇਹਨਾਂ ਨੇ ਦਿਖਾਈ ਨਹੀਂ ਹੈਗੀ। ਸੋ ਇੰਨੀ ਗੱਲ ਕਰਦਾ, ਬਾਕੀ ਕੁਰੜੀ ਕੁਰੜੀ ਵਾਲੇ ਬੈਠੇ ਆ, ਸਰਪੰਚ ਸਾਹਿਬ ਬੈਠੇ ਹੈਗੇ।
ਉਹ ਸਰਪੰਚ ਸਾਹਿਬ ਬੈਠੇ ਆ ਜੀ, ਅਗਲੇ ਕੋਡੀ ਵਾਲੇ ਬੰਦੇ ਬੈਠੇ ਆ ਆਪਣੇ।
ਗੱਲ ਜੀ, ਮੈਂ ਪਿੰਡ ਕੁਰੜੀ ਤੋਂ ਨਿਰਮਲ ਸਿੰਘ ਜੀ। ਇਹ ਜਿਹੜਾ ਪਲਾਟਾਂ ਦੀ ਸਿਆਸਤ ਬਲਬੀਰ ਸਿੱਧੂ ਕਰ ਰਿਹਾ ਜੀ, ਇਹਦੇ ਬਾਰੇ ਥੋੜਾ ਚਾਨਣਾ ਪਾਉਣਾ ਚਾਹੁੰਦਾ ਜੀ। ਪਿੰਡ ਕੁਰੜੀ ਦੇ ਵਿੱਚ ਜੋ ਪਲਾਟ ਦਿੱਤੇ ਗਏ ਸੀ, ਪਿੰਡ ਕੁਰੜੀ ਦੇ ਵਿੱਚ ਜੋ ਪਲਾਟ ਦਿੱਤੇ ਗਏ ਸੀ ਜੀ, ਉਹ ਸਰਦਾਰ ਛੱਜਾ ਸਿੰਘ ਸਰਪੰਚ ਵੱਲੋਂ ਬਕਾਇਦਾ ਮਤਾ ਪਾ ਕੇ ਦੋ ਸੌ ਸੱਤਰ ਪਲਾਟ ਗਰੀਬ ਪਰਿਵਾਰਾਂ ਨੂੰ ਦਿੱਤੇ ਗਏ ਸੀ, ਜੋ ਕਿ ਸਾਰੇ ਪਲਾਟ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਮੌਕੇ ਤੇ ਕਬਜ਼ੇ ਵੀ ਦਿੱਤੇ ਗਏ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਬਣੀ ਤਾਂ ਬਲਬੀਰ ਸਿੱਧੂ ਜੀ ਐਮਐਲਏ ਬਣੇ, ਸਰਦਾਰ ਛੱਜਾ ਸਿੰਘ ਸਰਪੰਚ ਸੀ ਜੀ। ਉਹਨਾਂ ਨੇ ਮਤੇ ਪਾ ਕੇ ਇੱਕ ਇਹਨਾਂ ਨੂੰ ਸਨਦਾਂ ਜਾਰੀ ਕੀਤੀਆਂ ਜੀ ਇਹਨਾਂ ਮਾਲਕਾਂ ਨੂੰ ਵੀ ਤੁਹਾਨੂੰ ਇਹ ਪਲਾਟ ਦਿੱਤੇ ਗਏ। ਉਸ ਤੋਂ ਬਾਅਦ ਅਸੀਂ ਖੁਦ ਬਲਬੀਰ ਸਿੱਧੂ ਦੇ ਨਾਲ ਰਹੇ ਜੀ, ਪੱਚੀ ਸਾਲ ਮੈਂ ਬਲਬੀਰ ਸਿੱਧੂ ਨਾਲ ਰਿਹਾ। ਅਸੀਂ ਉਹਨਾਂ ਦੀ ਮਿੰਨਤਾਂ ਕਰੀ ਗਏ। ਐਮਐਲਏ ਤੋਂ ਬਾਅਦ ਉਹ ਮੰਤਰੀ ਵੀ ਬਣ ਗਏ ਜੀ। ਅਸੀਂ ਉਹਨਾਂ ਦੇ ਕੋਠੀ ਜਾ ਕੇ ਮਿੰਨਤਾਂ ਕੀਤੀਆਂ ਵੀ ਸਿੱਧੂ ਸਾਹਿਬ, ਇਹਨਾਂ ਗਰੀਬਾਂ ਦਾ ਕੋਈ ਭਲਾ ਹੋ ਜੇ, ਇਹਨਾਂ ਨੂੰ ਇਹ ਤਾਂ ਕ- ਕਬਜ਼ਾ ਤਾਂ ਆਪਾਂ ਨੇ ਦੇ ਤਿਆ, ਮਾਲਕ ਤਾਂ ਹੀ ਬਣੇ ਨਹੀਂ, ਬੈਠੇ ਤਾਂ ਸ਼ਾਮਲਾਟ 'ਚ ਆ ਜੀ। ਅੱਜ ਵੀ ਰਿਕਾਰਡ 'ਚ ਸ਼ਾਮਲਾਟ ਬੋਲਦੀ ਆ ਉਹ। ਵੀ ਇਹਨਾਂ ਦਾ ਕੋਈ ਹੱਲ ਕਰੋ, ਇਹਨਾਂ ਦੇ ਇੰਤਕਾਲ ਕਰਵਾਓ ਤਾਂ ਕਿ ਇਹ ਬੇਡਰ ਬੇਝਿਜਕ ਆਪਣੇ ਮਕਾਨ ਬਣਾ ਸਕਣ, ਇਹਨਾਂ ਨੂੰ ਕੋਈ ਖਤਰਾ ਨਾ ਹੋਵੇ। ਸਿੱਧੂ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਕਰਦੇ ਆ ਜੀ, ਕੋਈ ਗੱਲ ਨਹੀਂ ਕਰਦੇ ਆ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਸਰਕਾਰ ਰਹੀ। ਦੋ ਹਜ਼ਾਰ ਇੱਕੀ ਚ ਕੀ ਹੁੰਦਾ ਜੀ? ਸਿੱਧੂ ਸਾਹਿਬ ਕਹਿੰਦੇ ਵੀ ਹੁਣ ਤਾਂ ਕਰਨਾ ਪੈਣਾ, ਵੀ ਹੁਣ ਇਹਨੂੰ ਕਿਸੇ ਤਰ੍ਹਾਂ ਰੋਕੋ ਆਪਣੇ ਹੀ ਬੰਦਿਆਂ ਤੋਂ। ਆਹ ਸਾਡੇ ਕੋਲ ਹੈ ਜੀ, ਦੋ ਹਜ਼ਾਰ ਇੱਕੀ ਚ ਹਾਈ ਕੋਰਟ ਤੋਂ ਸਟੇ ਲਿਆ ਵੀ ਇਹਨੂੰ ਰੋਕੋ, ਵੀ ਮੇਰੇ ਤੇ ਮੈਂ ਇਹਨੂੰ ਕਿਸੇ ਤਰ੍ਹਾਂ ਡਿਲੇ ਕਰ ਸਕਦਾ। ਸਟੇ ਹੋ ਜਾਂਦੀ ਹੈ ਜੀ। ਦੋ ਹਜ਼ਾਰ ਸਤਾਰਾਂ ਤੋਂ ਇੱਕੀ ਤੱਕ ਕਾਂਗਰਸ ਦੀ ਸਰਕਾਰ ਹੈ ਜੀ, ਬਲਬੀਰ ਸਿੱਧੂ ਮੰਤਰੀ ਰਹਿੰਦਾ, ਕੁਛ ਨਹੀਂ ਜੀ ਕਰਦਾ। ਸਟੇ ਤੋਂ ਬਾਅਦ ਕਹਿੰਦਾ ਮੈਂ ਕੀ ਕਰਾਂ ਜੀ, ਹੁਣ ਸਟੇ ਹੋ ਗਈ। ਦੋ ਹਜ਼ਾਰ ਬਾਈ ਚ ਸਰਕਾਰ ਬਦਲ ਗਈ। ਉਹ ਤੋਂ ਬਾਅਦ ਦੋ ਹਜ਼ਾਰ ਚੌਵੀ ਚ ਪੰਚਾਇਤ ਦੇ ਇਲੈਕਸ਼ਨ ਆਉਂਦੇ ਆ ਜੀ। ਫਿਰ ਬਲਬੀਰ ਸਿੱਧੂ ਦਾ ਜੋ ਉੱਥੇ ਸਰਪੰਚ ਹੈ ਜੀ, ਕਾਂਗਰਸੀ ਹੈ, ਪਿੰਡ ਕੁਰੜੀ ਚ ਨਾਰ ਸਿੰਘ ਜੀ। ਆਹ ਦੇਖੋ ਜੀ, ਕੰਧਾਂ ਤੇ ਲਿਖ ਕੇ ਲਾਂਦਾ ਜੀ ਉਹ ਕਿ ਅਸੀਂ ਇਹ ਜੋ ਸਟੇ ਹੈ ਇਹਦਾ ਕੇਸ ਵਾਪਸ ਲਵਾਂਗੇ, ਕੇਸ ਵਾਪਸ ਲੈ ਕੇ ਕੇਸ ਵਾਪਸ ਲੈ ਕੇ ਜੋ ਇੰਤਕਾਲ ਕਰਵਾਵਾਂਗੇ, ਕਿਸੇ ਤੋਂ ਕੋਈ ਖਰਚਾ ਨਹੀਂ ਲਿਆ ਜਾਊਗਾ ਜੀ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਚ ਰੇਸ਼ਮਦੀਨ ਹੈ ਜੀ, ਬਹੁਤ ਗਰੀਬ ਪਰਿਵਾਰ ਤੋਂ ਹੈ ਜੀ, ਮੁਸਲਮਾਨ ਭਰਾ ਜੀ, ਇੱਕ ਪਾਲਾ ਸਿੰਘ ਹੈ ਜੀ ਪਿੰਡ ਕੁਰੜੀ ਤੋਂ, ਉਹ ਮਕਾਨ ਬਣਾਉਣ ਲੱਗਦੇ ਆ ਜੀ। ਜਦੋਂ ਮਕਾਨ ਬਣਾਉਣ ਲੱਗਦੇ ਆ, ਇਹ ਸਰਪੰਚ ਜਾ ਕੇ ਉਹਨਾਂ ਨੂੰ ਰੋਕਦਾ ਜੀ, ਕਹਿੰਦਾ ਸਟੇ ਆ, ਤੁਸੀਂ ਮਕਾਨ ਨਾ। ਉਹ ਕਹਿੰਦੇ ਆ ਵੀ ਤੂੰ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਵੀ ਮੈਂ ਕੇਸ ਵਾਪਸ ਕਰਵਾ ਕੇ ਤੁਹਾਡੇ ਮਕਾਨ ਪੱਕੇ ਕਰਵਾਵਾਂਗਾ, ਵੀ ਹੁਣ ਤੂੰ ਆਪਣੇ ਵਾਅਦੇ ਤੋਂ ਮੁੱਕਰਿਆ। ਉਹ ਕਹਿੰਦਾ ਵੀ ਨਹੀਂ, ਜਦ ਤੱਕ ਸਟੇ ਆ ਤੁਸੀਂ ਕੰਮ ਨਹੀਂ ਕਰਨਾ। ਕੱਲ ਥਾਣੇ 'ਚ ਜਾਂਦੀ ਹੈ ਜੀ, ਥਾਣੇ 'ਚ ਲਿਖਤੀ ਫੈਸਲਾ ਹੁੰਦਾ ਜੀ। ਉੱਥੇ ਸਰਪੰਚ ਤੋਂ ਪੁੱਛਿਆ ਜਾਂਦਾ ਜੀ, ਮੋਹਤਬਰ ਸੱਜਣ ਸਾਡੇ ਅਜੈਬ ਸਿੰਘ ਜੀ ਹੈ ਜੀ, ਉਹ ਵੀ ਆਉਂਦੇ ਆ ਉੱਥੇ ਵੀ ਤੁਸੀਂ ਵਾਅਦਾ ਕੀਤਾ ਸੀ, ਉਹਨਾਂ ਦੀ ਪਾਰਟੀ ਦੇ ਵੀ ਸਰਪੰਚ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਕੇਸ ਵਾਪਸ ਲੈ ਕੇ ਪਲਾਟ ਪੱਕੇ ਕਰਵਾਵਾਂਗੇ, ਤੁਸੀਂ ਆਪਣੇ ਵਾਅਦੇ ਨੂੰ। ਥਾਣੇ 'ਚ ਸਰਪੰਚ ਸ਼ਰੇਆਮ ਮੁੱਕਰ ਜਾਂਦਾ ਜੀ ਕਿ ਮੈਂ ਕੋਈ ਵਾਅਦਾ ਨਹੀਂ ਕੀਤਾ, ਜਦ ਕਿ ਇਹ ਕੰਧਾਂ ਤੇ ਲਿਖ ਕੇ ਪੋਸਟਰ ਲੱਗੇ ਹੋਏ। ਉੱਥੇ ਫਿਰ ਕੀ ਫੈਸਲਾ ਹੁੰਦਾ ਜੀ? ਉੱਥੇ ਸਰਪੰਚ ਲਿਖ ਕੇ ਜਾਂਦਾ ਕਿ ਮੈਂ ਕਿਸੇ ਨੂੰ ਵੀ ਪਿੰਡ ਕੁਰੜੀ 'ਚ ਕੋਈ ਪਲਾਟ ਦੀ ਉਸਾਰੀ ਕਰਨ ਨਹੀਂ ਦੇਵਾਂਗਾ। ਇਹ ਥਾਣੇ ਦਾ ਫੈਸਲਾ ਹੈ। ਸਰਪੰਚ ਲਿਖ ਕੇ ਦੇ ਕਹਿੰਦਾ ਜੇ ਕੋਈ ਕਾਰਵਾਈ ਉੱਥੇ ਮਕਾਨ ਬਣਾਉਂਦਾ ਤਾਂ ਮੈਂ ਉੱਤੇ ਕਾਨੂੰਨੀ ਕਾਰਵਾਈ ਕਰਾਂਗਾ।
ਹੁਣ ਅਸੀਂ ਦੋ ਹਜ਼ਾਰ ਬਾਈ ਚ ਜਦੋਂ ਆਪ ਪਾਰਟੀ ਦੀ ਸਰਕਾਰ ਬਣੀ ਜੀ, ਅਸੀਂ ਐਮਐਲਏ ਸਾਹਿਬ ਕੋਲ ਉਸ ਸਮੇਂ ਤੋਂ ਰਿਕੁਐਸਟ ਕਰਦੇ ਆ ਰਹੇ ਹਾਂ ਜੀ, ਐਮਐਲਏ ਸਾਹਿਬ, ਇਹਨਾਂ ਪਲਾਟਾਂ ਦਾ ਪੱਕਾ ਮਾਲਕਾਨਾ ਹੱਕ ਇੰਤਕਾਲ ਕਰਵਾ ਕੇ ਗਰੀਬ ਪਰਿਵਾਰਾਂ ਨੂੰ ਦਿੱਤਾ ਜਾਵੇ। ਐਮਐਲਏ ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਕੇਸ ਦਾ ਨਿਪਟਾਰਾ ਕਰੋ, ਉਹ ਜ਼ਿੰਮੇਵਾਰੀ ਮੇਰੀ ਹੈ ਕਿ ਮੈਂ ਤੁਹਾਡੇ ਇੰਤਕਾਲ ਕਰਵਾ ਕੇ ਤੁਹਾਨੂੰ ਪੱਕੇ ਮਾਲਕ ਬਣਾਵਾਂ। ਇਹ 'ਚ ਪੰਜ ਬੰਦੇ ਸੀ ਜੀ। ਅਜੋ ਹਾਈ ਕੋਰਟ 'ਚ ਕੇਸ ਪਿਆ ਹੋਇਆ ਜੀ। ਪੰਜ ਬੰਦੇ ਆਏ ਤੇ ਤਿੰਨ ਬੰਦਿਆਂ ਨੇ ਤਾਂ ਕੇਸ ਵਾਪਸ ਲੈ ਲਿਆ। ਜਿਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਜੀ, ਉਹਨਾਂ ਨੇ ਕੇਸ ਵਾਪਸ ਲੈ ਲਿਆ, ਉਹ ਕਹਿੰਦੇ ਵੀ ਸਾਨੂੰ ਕੋਈ ਲੈਣਾ ਦੇਣਾ। ਇਹ 'ਚ ਦੋ ਬੰਦੇ ਰਹਿ ਗਏ ਜੀ, ਜੋ ਬਲਬੀਰ ਸਿੱਧੂ ਦੇ ਖਾਸ ਬੰਦੇ ਆ ਜੀ, ਉਹ ਪੰਚਾਇਤ 'ਚ ਵੀ ਸ਼ਾਮਲ ਹੈ ਜੀ। ਉਹ ਉਹ ਕਹਿੰਦੇ ਵੀ ਅਸੀਂ ਕੇਸ ਵਾਪਸ ਨਹੀਂ ਲੈਣਾ। ਇਹ ਗਰੀਬ ਲੋਕਾਂ ਨਾਲ ਬਹੁਤ ਹੀ ਗੰਦੀ ਰਾਜਨੀਤੀ।
ਕੌਣ ਕੌਣ ਨੇ, ਕੀ ਨਾਂ ਨੇ ਉਹਨਾਂ ਦੇ?
ਜਿਹੜੇ ਬੰਦੇ ਰਹਿ ਗਏ ਜੀ, ਦੋ ਬਲਦੇਵ ਸਿੰਘ ਹੈ ਜੀ, ਇੱਕ ਹੈ ਗਗਨਦੀਪ ਸਿੰਘ ਹੈ ਜੀ, ਜਿਹੜੇ ਕੇਸ ਵਾਪਸ ਨਹੀਂ ਲੈ ਰਹੇ। ਜਿਨ੍ਹਾਂ ਨੇ ਕੇਸ ਵਾਪਸ ਲੈ ਲਿਆ ਜੀ, ਗੁਰਸੇਵ ਸਿੰਘ ਹੈ ਜੀ, ਭਾਗ ਸਿੰਘ ਹੈ ਜੀ, ਗੁਰਨਾਮ ਸਿੰਘ ਹੈ ਜੀ, ਇਹਨਾਂ ਨੇ ਕੇਸ ਵਾਪਸ ਲੈ ਲਿਆ ਜੀ। ਇਹ ਕਹਿੰਦੇ ਸਾਨੂੰ ਕੋਈ ਲੈਣਾ ਦੇਣਾ। ਹੁਣ ਇਹਦੇ ਦੋ ਬੰਦੇ ਬਲਬੀਰ ਸਿੱਧੂ ਦੇ ਖਾਸ ਬੰਦੇ ਆ ਜੀ। ਜਦੋਂ ਸਰਪੰਚ ਨੂੰ ਕਿਹਾ ਜਾਂਦਾ ਕਿ ਤੂੰ ਵਾਅਦਾ ਕੀਤਾ ਸੀ, ਸਰਪੰਚ ਕਹਿੰਦਾ ਵੀ ਮੇਰੇ ਤਾਂ ਇਹ ਬੰਦੇ ਹੀ ਨਹੀਂ, ਉਹ ਤਾਂ ਮੁੱਕਰੇ ਗਏ। ਉਹ ਕਹਿੰਦਾ ਵੀ ਅਸੀਂ ਨਾ ਕੇਸ ਵਾਪਸ ਲੈਣਾ, ਨਾ ਤੁਹਾਡੇ ਪਲਾਟ ਪੱਕੇ। ਹੁਣ ਐਮਐਲਏ ਸਾਹਿਬ ਕਹਿੰਦੇ ਵੀ ਜਦੋਂ ਸਾਨੂੰ ਸਾਰਿਆਂ ਨੂੰ ਪਤਾ ਜੀ ਅਸੀਂ ਕੋਰਟ ਦੀ ਉਲੰਘਣਾ ਨਹੀਂ ਕਰਦੇ, ਹਾਈ ਕੋਰਟ ਦੀ ਸਟੇ ਹੈ ਜੀ। ਹੁਣ ਹਾਈ ਕੋਰਟ ਦੀ ਉਲੰਘਣਾ ਨਾ ਤਾਂ ਸਰਕਾਰ ਕਰ ਸਕਦੀ ਹੈ ਜੀ, ਕੋਈ ਵੀ ਨਹੀਂ ਕਰ ਸਕਦਾ। ਉਹ ਕਹਿੰਦੇ ਵੀ ਤੁਸੀਂ ਕੇਸ ਦਾ ਨਿਪਟਾਰਾ ਕਰੋ, ਜਿਸ ਤਰ੍ਹਾਂ ਮਰਜ਼ੀ ਕਰੋ, ਇਹ ਜ਼ਿੰਮੇਵਾਰੀ ਮੇਰੀ ਹੈ, ਸਾਡੀ ਸਰਕਾਰ ਹੈ, ਤੁਹਾਨੂੰ ਮਾਲਕਾਨਾ ਹੱਕ ਜਿਸ ਤਰ੍ਹਾਂ ਪਿੰਡ ਬਰਿਆਲੀ 'ਚ ਦਿੱਤਾ ਜੀ, ਕੁਰੜੀ ਦੇ ਬੰਦਿਆਂ ਨੂੰ ਵੀ ਪੱਕਾ ਮਾਲਕਾਨਾ ਹੱਕ ਐਮਐਲਏ ਸਾਹਿਬ ਕਹਿੰਦੇ ਵੀ ਮੇਰੀ ਜ਼ਿੰਮੇਵਾਰੀ ਹੈ, ਮੈਂ ਤੁਹਾਨੂੰ ਦਵਾ ਕੇ ਰਹੂੰ। ਪਰ ਹੁਣ ਗੱਲ ਇੱਥੇ ਅਟਕਦੀ ਹੈ ਜੀ, ਜੋ ਕੋਰਟ ਦਾ ਮੈਟਰ ਹੈ ਜੀ, ਉਹ ਤਾਂ ਹੁਣ ਉਹ ਕਹਿੰਦੇ ਵੀ ਅਸੀਂ ਕੇਸ ਵਾਪਸ ਨਹੀਂ ਲੈਣਾ ਜੀ। ਗਰੀਬਾਂ ਨਾਲ ਧੱਕਾ ਕਰਿਆ ਜੀ, ਪੰਚਾਇਤ ਵੀ ਬੁਲਾ- ਬਣਾ ਲਈ ਜੀ ਝੂਠ ਬੋਲ ਕੇ ਕਿ ਸਾਨੂੰ ਵੋਟਾਂ ਪਾਓ। ਲੋਕਾਂ ਨੇ ਵੋਟਾਂ ਵੀ ਪਾਈਆਂ, ਚਲੋ ਪੰਚਾਇਤ ਬਣ ਗਈ ਜੀ, ਪਰ ਹੁਣ ਉਹ ਮੁੱਕਰ ਗਏ ਸਰ। ਹੁਣ ਇਹ ਕੋਰਟ ਦੇ ਮੈਟਰ 'ਚ ਨਾ ਤਾਂ ਸਰਕਾਰ ਕੁਝ ਕਰ ਸਕਦੀ ਹੈ ਜੀ, ਨਾ ਅਸੀਂ ਕੁਝ ਕਰ ਸਕਦੇ ਹਾਂ ਜੀ। ਜਦੋਂ ਤੱਕ ਕੋਰਟ ਦਾ ਮੈਟਰ ਨਹੀਂ ਨਿਬੜਦਾ ਜੀ, ਇਹ ਕੁਝ ਨਹੀਂ ਬਣ ਸਕਦਾ। ਇਹ ਗਰੀਬਾਂ ਨਾਲ ਰਾਜਨੀਤੀ ਹੋ ਹੋ ਰਹੀ ਹੈ ਜੀ। ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਬਰਿਆਲੀ 'ਚ ਪੱਕੇ ਮਕਾਨ, ਇਹਨਾਂ ਦਾ ਕੰਮ ਇਹ ਹੈ ਜੀ, ਗਰੀਬਾਂ ਨੇ ਮਕਾਨ ਬਣਾ ਲਏ ਜੀ, ਉੱਥੇ ਰਹਿਣ ਲੱਗ ਗਏ, ਪਰ ਗਰੀਬਾਂ ਦਾ ਉੱਥੇ ਕੋਈ ਸਬੂਤ ਨਹੀਂ ਹੈ ਕਿ ਉਹ ਜਗ੍ਹਾ ਉਹਨਾਂ ਦੀ ਹੈ, ਕਿ ਉਹ ਜਗ੍ਹਾ ਅੱਜ ਵੀ ਗ੍ਰਾਮ ਪੰਚਾਇਤ ਦੇ ਨਾਂ ਪਊ।
ਜੇਕਰ ਪਲਾਟਾਂ ਬਾਰੇ ਰੋਕ ਕੌਣ ਲਾ ਰਿਹਾ? ਬਲਵੀਰ ਸਿੰਘ, ਉਹਦੇ ਬੰਦੇ, ਉਹ ਉਹਦੇ ਬੰਦੇ, ਕਿਉਂਕਿ ਕੋਝੀ ਰਾਜਨੀਤੀ ਕਰ ਰਿਹਾ ਹੈਗਾ, ਆਪਣੇ ਬੰਦਿਆਂ ਰਾਹੀਂ ਸਟੇ ਲਵਾ ਰਿਹਾ ਹੈਗਾ। ਸਟੇ ਲਵਾਉਣ ਤੋਂ ਬਾਅਦ ਐਮਐਲਏ ਸਾਹਿਬ ਦਾ ਨਾਮ ਵਰਤਦਾ ਕਿ ਐਮਐਲਏ ਕੁਲਵੰਤ ਸਿੰਘ ਮੋਹਾਲੀ ਇਹਨਾਂ ਪਲਾਟਾਂ ਨੂੰ ਰੋਕ ਰਹੇ ਹੈ। ਹੁਣ ਮੈਂ ਅਗਲੇ ਪਿੰਡ ਵਾਲੇ ਸਾਡੇ ਬੈਠੇ ਆ ਜੀ ਰੈਪਰ ਰੈਪਰ ਕਿਹੜਾ ਜੀ ਆਪਣਾ?
ਗਾਉਂ ਸਾਹਿਬ ਦੇ ਨਾਲ।
ਗਾਉਂ ਦੇ ਲਾਗ ਪਿੰਡ ਰੈਪਰ ਹੈ ਜੀ। ਉਹ ਰੈਪਰ ਤੋਂ ਪਿੰਡ ਦੇ ਮੋਹਤਬਰ ਵਿਅਕਤੀ ਬੈਠੇ ਹੈ ਜੀ, ਉਹ ਵੀ ਇਹਨਾਂ ਪਲਾਟਾਂ ਬਾਰੇ ਜਾਣਕਾਰੀ ਦੇਣਗੇ।
ਦੇਖੋ ਜੀ, ਅਸੀਂ ਤਾਂ ਇਹ ਜਾਣਕਾਰੀ ਤੁਹਾਨੂੰ ਮਨਪ੍ਰੀਤ ਹੈ ਜੀ, ਭਾਈ ਹੈ ਮੇਰਾ ਮਲਕੀਤ ਸਿੰਘ ਜੀ, ਅਸੀਂ ਹੋਏ ਹਾਂ।
ਕੀ ਨਾਂ ਕੀ ਤੁਹਾਡਾ?
ਅਸੀਂ ਤਾਂ ਤੁਹਾਨੂੰ ਇੱਕ ਜੇ ਦੇਖੋ ਜੀ, ਬਹੁਤ ਸਰਕਾਰਾਂ ਅਸੀਂ ਤਾਂ ਦੇਖੀਆਂ, ਬਹੁਤ ਗਏ ਵੇ। ਸਾਡਾ ਐਮ ਐਲ ਏ ਸਾਹਿਬ ਨਾ ਗਰੀਬ ਦਾ ਨੁਕਸਾਨ ਕਰ ਸਕੇ, ਨਾ ਕਿਸੇ ਦਾ ਨੁਕਸਾਨ ਕਰ ਸਕਦਾ। ਜਿਹੜਾ ਬੰਦਾ ਆਪਣੇ ਕੋਲ ਦੇ ਗਰੀਬ ਦਾ ਮਰ ਜਾ ਨਹੀਂ ਦਰਦ ਸਹਿੰਦਾ, ਜਦੀ ਮਕਾਨ ਬਣਾ ਦਿੰਦਾ, ਉਹਨੂੰ ਜਿਹੜਾ ਝੂਠੀ ਰਾ ਉਹ ਕਹੇ ਇਲਜ਼ਾਮ ਲਾ, ਬਹੁਤ ਗਲਤ ਹੈ। ਉਹ ਆਪ ਐਮ ਐਲ ਏ ਰਿਹਾ, ਆਪ ਮੰਤਰੀ ਰਿਹਾ, ਆਪ ਉਹਨੇ ਕਿੰਨੇ ਕੁ ਬਣਾਤੇ, ਇੱਕ ਵੀ ਨਹੀਂ ਬਣਾਇਆ। ਹੁਣ ਸਾਡੇ ਪਿੰਡਾਂ ਦੀ ਪਲਾਟਾਂ ਦਾ ਕਹੀ ਜਾਂਦਾ ਨਾ ਰੋਕਦਾ, ਸਾਡੇ ਪਿੰਡ ਪਿੰਡ ਦਾ ਐਮ ਐਲ ਏ ਸਾਹਿਬ ਨੂੰ ਵਿਚਾਰੇ ਨੂੰ ਪਤਾ ਵੀ ਨਹੀਂ ਪਲਾਟ ਦੇ ਵਿੱਚ ਨਹੀਂ। ਇਹ ਤਾਂ ਕਹਿੰਦਾ ਵੀ ਜੇ ਕੀ ਮਰਜ਼ੀ ਨਾਲ ਦਿੱਤੇ ਵੀ ਠੀਕ ਦਿੱਤੇ ਆ ਬਸ, ਪਰ ਹੋਇਆ ਵਾ ਉਹਦੇ ਵਿੱਚ ਵੀ ਧੱਕਾਸ਼ਾਹੀ ਬਹੁਤ। ਹੁਣ ਕੋਰਟ ਨਾਲ ਬਾਈ ਜੀ ਸਾਹਿਬ ਨਾਲ ਅਸੀਂ ਉਹ ਪਾਈ ਵੀ ਹੈ ਰਿਟ ਪਟੀਸ਼ਨ। ਉਹਦੇ ਵਿੱਚ ਕੀ ਹੋਇਆ, ਇਹ ਜਿਹੜੇ ਪਲਾਟ ਰੱਦ ਕੋਰਟ ਨੇ ਕਰੇ, ਪਿੰਡ ਵਾਲੇ ਇਕੱਠੇ ਗਏ। ਪਹਿਲਾਂ ਸਾਰਾ ਪਿੰਡ ਇਕੱਠਾ ਹੋ ਕੇ ਆਇਆ ਵੀ ਸਾਡੇ ਨਾਲ ਧੱਕਾ ਹੋਇਆ ਵੀ ਉਹਨਾਂ ਆਪਣੇ ਹਮਾਇਤੀ ਹੁੰਦੇ ਵੀ ਸਾਨੂੰ ਨਹੀਂ ਦੇ। ਉਹ ਪਿੰਡ ਵਾਲੇ ਆਏ ਇਕੱਠੇ ਹੋ ਕੇ ਵੀ ਸਾਡੇ ਨਾਲ ਬਹੁਤ ਜ਼ਿਆਦਾ ਉਹ ਕਰਿਆ। ਕੋਰਟ 'ਚ ਚਲੇ ਗਏ ਪਿੰਡ ਵਾਲੇ ਜਿਹੜੇ ਇਕੱਠੇ ਹੋ ਗਏ। ਕੋਰਟ ਨੇ ਉਹ ਕਿਹਾ ਵੀ ਜਿਹੜੇ ਬੰਦਿਆਂ ਦੇ ਘਰੇ ਟਰੈਕਟਰ ਖੜ੍ਹਿਆ, ਜ਼ਿਮੀਂਦਾਰ ਜਨਰਲ ਵਰਗ ਨੂੰ ਤਾਂ ਨਹੀਂ ਦੇ ਸਕਦੇ, ਵੀ ਜਿਹੜੇ ਇਹ ਪਲਾਟ ਉਹਨਾਂ ਨੂੰ ਹੈ ਜਿਹੜੇ ਜਮੀ ਬੇਘਰ ਹੈ ਵਿਚਾਰੇ, ਉਹਨਾਂ ਨੂੰ ਪਲਾਟ ਦੇਣ ਦੇ ਹੱਕ 'ਚ। ਇਹਦੇ ਵਿੱਚ ਤਾਂ ਐਮ ਐਲ ਏ ਸਾਹਿਬ ਨੂੰ ਨਾ ਇੱਕ ਵੀ ਪਰਸੈਂਟ ਨਹੀਂ ਯੋਗਦਾਨ, ਮਤਲਬ ਕੁਛ ਵੀ ਨਹੀਂ ਹੈ। ਨਾ ਐਮ ਐਲ ਏ ਸਾਹਿਬ ਨੇ ਕੋਈ ਇਹਦੇ ਵਿੱਚ ਐਂ ਕਿਹਾ ਵੀ ਰੋਕੋ ਨਾ ਬਣਾਇਓ, ਉਹਨਾਂ ਦਾ ਐਂ ਕਿਹਾ ਵੀ ਬਣਾਓ। ਜਿਹੜੇ ਬੰਦਾ ਗਰੀਬਾਂ ਦਾ ਆਪਣੇ ਕੋਲ ਦੇ ਬਣਾ ਰਿਹਾ ਉਹ ਰੋਕੂਗਾ? ਇਹਨਾਂ ਦਾ ਇੱਕ ਮਕਾਨ ਆਪਣਾ ਬਣਾਇਆ ਨਹੀਂ ਤਾਂ ਹੋਰ ਨੂੰ ਵੀ ਰੋਕਦਾ। ਅਸੀਂ ਤਾਂ ਕੜੀ ਨਿੰਦੀ ਕਰਦੇ ਵੀ ਜਿਹੜਾ ਝੂਠ ਬੋਲ ਕੇ ਉਹ ਕਰਦਾ ਜੀ। ਪਰ ਅਸੀਂ ਸਾਰੀਆਂ ਸਰਕਾਰਾਂ ਦੇਖ ਲਈਆਂ, ਐਮ ਐਲ ਏ ਵੀ ਦੇਖ ਲਏ, ਪਰ ਇਹੋ ਜਿਹਾ ਗ੍ਰੇਟ ਐਮ ਐਲ ਏ, ਹਰ ਸੱਚਾ ਸੁੱਚਾ ਐਮ ਐਲ ਏ ਸਾਹਿਬ ਅਸੀਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ। ਅਸੀਂ ਤਾਂ ਇਹੀ ਅਪੀਲ ਕਰਦੇ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਦਾ ਇਹੋ ਜਿਹੇ ਐਮ ਐਲ ਏ ਸਾਹਿਬ ਨੂੰ ਜੀ, ਕਿਉਂਕਿ ਅਸੀਂ ਇਹਦੇ ਹੱਕ ਵਿੱਚ ਉਹ ਨਹੀਂ ਬੋਲਦੇ, ਅਸੀਂ ਦੇਖੇ ਵੇ ਕੰਮ ਕਰਦਾ ਵੀ ਗਰੀਬਾਂ ਦਾ ਕੰਮ ਕਰਦਾ ਵਿਚਾਰਾ। ਉਹ ਗਰੀਬਾਂ ਦਾ ਕੰਮ ਕਰਦੇ ਨੂੰ ਨਾ ਨਾ ਰੋਕੋ, ਇਹ ਸਿਆਸਤ ਕਰਨੀ ਆਪਣੀ ਬਾਹਰ ਕਰੀ ਜਾਵੇ, ਪਰ ਉਹਨਾਂ ਦਾ ਅੱਗਾ ਨਾ ਮਾਰੋ ਵਿਚਾਰਿਆਂ ਨੂੰ। ਅਸੀਂ ਤਾਂ ਆਹੀ ਕਰਕੇ ਕਹਿੰਦੇ ਵੀ ਸਾਡਾ ਇਹਦੇ 'ਚ ਕੋਈ ਨਹੀਂ। ਬਾਕੀ ਆ ਮਲਕੀਤ ਸਿੰਘ ਬੈਠਾ ਜੀ, ਇਹਨਾਂ ਨੂੰ ਪੁੱਛੋ ਵੀ
ਸਾਡਾ ਤਾਂ ਜੀ ਕੁੰਡੀ ਨਾਲੇ ਰੇਟ ਕਲੱਬ ਹੋਈ ਵੀ ਹੈ ਜੀ, ਇਹ ਸਟੇ ਹੈ ਜੀ ਉਹਦੇ 'ਚ।
ਤੁਹਾਡਾ ਕਿਹੜਾ ਪਿੰਡ ਹੈ?
ਰੈਪਰੀ ਜੀ, ਕੁੜੀ ਦੇ ਨਾਲੇ ਕਲੱਬ ਹੋਈ ਵੀ ਹੈ, ਤੇ ਸਟੇ ਹੈ ਜੀ, ਤਾਂ ਬਣਾ ਨਹੀਂ ਸਕਦੇ, ਤੇ ਜਿਵੇਂ ਬਣੇ ਉੱਥੇ ਪਏ ਹੈ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਸਟੇਆਂ ਵੀ ਜਿਹੜੀਆਂ ਲਈਆਂ ਹੋਈਆਂ ਉਹ
ਇਹ ਸਿਆਸੀ ਬਾਜੀ ਹੈ ਜੀ, ਸਿਆਸੀ ਤੋਂ ਹੈ ਜੀ।
ਇਹ ਲੋਕ ਕਹਿੰਦੇ ਆ ਕੇ ਤਾਂ ਹੀ
ਸਿੱਧੂ ਦੇ ਬੰਦਿਆਂ ਨੇ ਹੀ ਲਈਆਂ ਹੋਈਆਂ। ਉਹਨਾਂ ਨੇ ਵੀ ਜਿਹੜਾ ਮੋਹਨ ਸਿੰਘ ਹੈ ਉਹਨੇ ਹੀ ਸਟੇ ਲਈ ਹੋਈ ਹੈ। ਉਸ ਮੇਰੇ ਵੱਲੋਂ ਰਿਕੁਐਸਟ ਹੈ ਸਿੱਧੂ ਸਾਹਿਬ ਨੂੰ, ਤੁਸੀਂ ਆਪਣੇ ਬੰਦਿਆਂ ਨੂੰ ਕਹੋ ਸਟੇ ਵਾਪਸ ਲਓ ਤੇ ਉੱਥੇ ਮਕਾਨ ਬਣਾ ਲੈਣ। ਅਸੀਂ ਨਹੀਂ ਰੋਕਦੇ, ਨਾ ਐਮਐਲਏ ਸਾਹਿਬ ਰੋਕਦੇ ਹਾਂ। ਸਾਡੇ ਵੱਲੋਂ ਬੇਨਤੀ ਹੈ ਮਕਾਨ ਸਾਰੇ ਬਣਾਉਣ, ਗਰੀਬਾਂ ਨੂੰ ਮਕਾਨ ਮਿਲਣੇ ਵੀ ਚਾਹੀਦੇ, ਪਲਾਟ ਵੀ ਮਿਲਣੇ ਚਾਹੀਦੇ, ਤੇ ਅਸੀਂ ਚਾਹੁੰਦੇ ਹਾਂ ਵੀ ਉਹ ਆਪਣੇ ਮਕਾਨ ਬਣਾ ਲੈਣ।
ਅੱਜ ਤੱਕ
ਸਵਾਲ ਤਾਂ ਇਹ ਹੈ ਵੀ ਉਹ ਤਾਂ ਇਹ ਕਹੀ ਸੀ ਵੀ ਅਸੀਂ ਪਲਾਟ ਦਿੱਤੇ ਆ, ਐਮਐਲਏ ਪਲਾਟਾਂ ਤੇ ਕੰਮ ਰੁਕਵਾ ਰਿਹਾ। ਨਟਸ਼ਲ ਤਾਂ ਇਹ ਹੈ। ਹੁਣ ਤੁਸੀਂ ਨਟਸ਼ਲ ਤੁਸੀਂ ਜਵਾਬ ਇਹ ਦੇਣਾ ਵੀ
ਸਟੇ ਹੈ ਜੀ, ਕੋਈ ਨਹੀਂ
ਸਟੇ ਹੈ ਸਰ, ਔਰ ਉਹਨਾਂ ਦੇ ਬੰਦਿਆਂ ਨੇ ਸਟੇ ਲਈ ਹੋਈ ਹੈ
ਕੋਰਟ ਦੀ ਉਲੰਘਣਾ ਨਹੀਂ ਕਰ ਸਕਦੇ ਜੀ, ਕੋਰਟ ਦੀ ਉਲੰਘਣਾ ਕਿੱਦਾਂ ਕਰ ਸਕਦੇ, ਭਾਵੇਂ ਪੰਚਾਇਤ ਹੈ ਭਾਵੇਂ।
ਸਰ। ਮਾਈਕ
ਹਾਈ ਕੋਰਟ ਤੋਂ ਸਟੇ ਹੈ ਜੀ।
ਜਿਹੜਾ ਗਰੀਬਾਂ ਦਾ ਆਪ ਬਣਾਉਂਦਾ ਉਹ ਰੋਕੂਗਾ ਜੀ? ਜਿਹੜਾ ਗਰੀਬਾਂ ਨੂੰ ਆਪ ਮਕਾਨ ਬਣਾ ਕੇ ਆਪਣੀ ਵੋਟ
ਇਹ ਸਰ ਕਾਂਗਰਸ
ਮੇਰੇ ਪਿੰਡ ਤਿੰਨ
ਦਿੰਦਾ,
ਸਰਕਾਰ ਦੇ ਲਾਸਟ ਸਾਲ 'ਚ ਇੱਕੀ ਸੰਨ 'ਚ ਇਹਨਾਂ ਨੇ ਉਹਨਾਂ ਪਲਾਟਾਂ ਦੀ ਸਨਅਤਾਂ ਦਾ ਦੇ ਦੀਆਂ, ਪਲਾਟ ਤਾਂ ਕਿਤੇ ਕੋਈ ਨਹੀਂ ਦਿਆ।
ਪਲਾਟ ਘਰ ਬਣੇ ਆ ਜੀ।
ਉਸ ਤੋਂ ਬਾਅਦ ਜਦ ਸਰਕਾਰ ਬਦਲ ਗਈ, ਆਮ ਪਾਰਟੀ ਦੀ ਸਰਕਾਰ ਆ ਗਈ, ਬਲਬੀਰ ਸਿੱਧੂ ਨੂੰ ਹੋ ਗਿਆ ਵੀ ਆਮ ਪਾਰਟੀ ਦੀ ਟੌਰ ਹੋ ਜੂਗੀ, ਇਹਨੇ ਆਪਣੇ ਬੰਦੇ ਤੋਂ ਸਟੇਆਂ ਕਰਾਈਆਂ ਗਈਆਂ। ਬਰਿਆਲੀ ਸਾਫ ਸੀ, ਬਰਿਆਲੀ ਦੇ ਤੇ ਬਾਕੀ ਪਿੰਡਾਂ 'ਚ ਕੋਟੀ ਸਟੇ ਲਵਾਤੀ ਜੀ, ਇਹ ਰੈਪਰ ਵਾਲੇ ਦੱਸਦੇ ਸਟੇ ਲਵਾਤੀ। ਬਲਬੀਰ ਸਿੱਧੂ ਸਵੇਰੇ ਸਟੇ ਵਾਪਸ ਕਰਾਵੇ, ਅਸੀਂ ਇੱਕ ਮਹੀਨੇ ਦੇ ਵਿੱਚੋਂ ਜਿਹੜੇ ਪਲਾਟ ਹੈ ਉਹ ਵੀ ਅਲਾਟ ਕਰਾਈਏ।
ਉਹਨੇ ਇੱਕ ਹੋਰ ਉਹਨੇ ਇੱਕ ਹੋਰ ਦੋਸ਼ ਲਾਇਆ ਸੀਗਾ ਕਿ ਵੀ ਜਿਹੜੇ ਸਰਪੰਚ ਨੇ ਪਿੰਡਾਂ ਦੇ, ਇਹ ਜਬਰੀ ਰੋਕਦੇ ਨੇ ਬੰਦਿਆਂ ਨੂੰ ਵੀ ਜੇ ਤੁਸੀਂ ਵੋਟ ਸਾਨੂੰ ਨਾ ਪਾਈ ਤਾਂ ਅਸੀਂ ਤੁਹਾਨੂੰ ਮਕਾਨ ਨਹੀਂ ਬਣਾਉਣ ਦੇਣੇ। ਇਹ ਵੀ ਦੋਸ਼ ਹੈਗਾ ਉਹਨਾਂ ਦਾ।
ਸਰਪੰਚ ਤਾਂ ਨਵੇਂ ਬਣੇ ਆ ਜੀ, ਨਵੇਂ ਬਣੇ ਆ ਸਰਪੰਚ ਤਾਂ ਜੀ।
ਸਰ, ਸਾਡੇ ਕੋਲ ਤਾਂ ਪ੍ਰੂਫ ਹੈ ਜੀ।
ਸਰ ਜਿਹੜੀ ਵੋਟ ਹੈ,
ਸਰ, ਸਾਡੇ ਕੋਲ ਤਾਂ ਪ੍ਰੂਫ ਹੈ ਜੀ, ਚੌਵੀ ਚ ਬਣੇ ਆ, ਹੁਣ ਤੇਈ ਚ ਤਾਂ ਉਹਨਾਂ ਦੇ ਪਹਿਲਾਂ ਸਟੇ ਲੱਗੀ ਹੋਈ ਹੈ। ਸਟੇ ਵੀ ਉਹਨਾਂ ਦੇ ਬੰਦਿਆਂ ਨੇ ਲਈ, ਅਸੀਂ ਪ੍ਰੂਫ ਦੇ ਦੇ। ਮੋਹਨ ਸਿੰਘ ਹੈ ਜੀ ਸਰ, ਮੋਹਨ ਸਿੰਘ ਖਾਸ ਕਰ ਬਲਬੀਰ ਸਿੱਧੂ ਦਾ ਖਾਸ ਬੰਦਾ ਹੈ ਜੀ। ਆ ਗੁਲਜ਼ਾਰ ਸਿੰਘ ਹੈ ਜੀ, ਗੁਲਜ਼ਾਰ ਸਿੰਘ ਨੂੰ ਸਾਡੇ ਦਾਦਾ ਜੀ ਨੇ ਇੱਕ ਕਨਾਲ ਜਿਹੜੀ ਜਗ੍ਹਾ ਦੀ ਗੱਲ ਸਰਪੰਚ ਸਾਹਿਬ ਨੇ ਪਹਿਲਾਂ ਕਹੀ, ਛੋਟਾ ਭਰਾ ਹੈ ਮੇਰਾ, ਉਹਨੂੰ ਦਿੱਤੀ ਹੋਈ, ਜਾ ਕੇ ਦੇਖ ਲਓ, ਉਹਨੂੰ ਦੋ ਪਲਾਟ ਵੀ ਮਿਲੇ ਹੋਏ ਆ। ਅਸੀਂ ਨਹੀਂ ਰੋਕਦੇ। ਸਟੇ ਜਿਹੜੀ ਉਹ ਕਾਂਗਰਸ ਦੇ ਬੰਦਿਆਂ ਨੇ ਹੀ ਲਵਾਈ ਹੋਈ। ਇਹ ਜਾ ਕੇ ਸਾਡੇ ਕੋਲ ਪ੍ਰੂਫ ਹੈ ਸਰ, ਪ੍ਰੂਫ ਵੀ ਤੁਹਾਨੂੰ ਦਿਖਾ ਰਹੇ ਹਾਂ। ਜੇ ਸਿੱਧੂ ਸਾਹਿਬ ਦੇਖਣਾ ਚਾਹੁੰਦੇ, ਅਸੀਂ ਦਿਖਾ ਵੀ ਦੇਵਾਂਗੇ।
ਜਿਹੜੀ ਸਰ ਜਿਹੜੀ ਸਰ ਵੋਟਾਂ ਦੀ ਗੱਲ ਹੈ, ਦੋ ਹਜ਼ਾਰ ਬਾਈ ਚ ਵੀ ਵੋਟਾਂ ਪਈਆਂ ਗਈਆਂ, ਜਦ ਕਿਹੜਾ ਐਮਐਲਏ ਨੂੰ ਕਿਸੇ ਨੇ ਪਲਾਟ ਰੋਕੇ ਸੀ ਜਾਂ ਦਵਾਏ ਸੀ। ਬਲਬੀਰ ਸਿੱਧੂ ਨੂੰ ਆਪਣਾ ਖਤਰਾ ਦਿਖ ਰਿਹਾ, ਅਗਲਾ ਸਤਾਈ ਵਾਲਾ ਸਤਾਈ ਵਾਲਾ ਖਤਰਾ ਦਿਖ ਰਿਹਾ। ਵੋਟ ਤਾਂ ਪੈਣੀ ਓ ਨਹੀਂ, ਵੋਟ ਤਾਂ ਪੈਣੀ ਨਹੀਂ।
ਇਹ ਤਾਂ ਹੁਣ ਵੀ ਧਮਕੀਆਂ ਮਾਰਦਾ।
ਧਮਕੀ ਨਾਲ ਕਦੇ ਕੋਈ ਪੰਚ ਸਰਪੰਚ ਨਹੀਂ ਬਣਦਾ, ਐਮਐਲਏ ਕਿੱਥੇ ਬਣ ਜਾਊਗਾ? ਔਰ ਵੋਟ ਤਾਂ ਪੜਦੇ 'ਚ ਪੈਣੀ ਹੈਗੀ। ਇੱਥੋਂ ਤੇ ਜਿੰਨਾ ਮਰਜ਼ੀ ਡਰਾ ਕੇ ਭੇਜ ਲਓ, ਉਹਦਾ ਪੜਦੇ 'ਚ ਬਟਨ ਦਬਣਾ ਉਹਨੇ ਦੱਬ ਦੇਣਾਗਾ। ਇਹਨੂੰ ਪਤਾ ਲੱਗ ਗਿਆ ਵੀ ਮੈਂ ਹਾਰ ਜਾਣਾ। ਸਾਰੀ ਦੁਨੀਆ ਕਹਿੰਦੀ ਬਲਬੀਰ ਸਿੱਧੂ ਨੇ ਹਾਰਨਾ ਗਾ। ਇਹਨੇ ਕੁਝ ਹੀ ਸਿਆਸਤ ਕਰ ਰਿਹਾ ਵੀ ਲੋਕਾਂ ਨੂੰ ਡਰਾ ਕੇ ਕੋਈ ਪਾਰਟੀ ਬਣੂਗੀ, ਪਰ ਇਹ ਪਹਿਲੇ ਇਹਨੂੰ ਪਤਾ, ਉਹਨੂੰ ਆਪਣਾ ਚੱਲਣਾ ਦੇ ਗਿਆ, ਉਸ ਅੰਦਾਜ਼ 'ਚ ਦੇ ਗਿਆ ਵੀ ਮੇਰਾ ਜਿਹੜਾ ਸਰਵਾ ਹੈਗਾ ਉਹ ਤੀਜੇ ਚੌਥੇ ਨੰਬਰ ਤੇ ਜਾ ਰਿਹਾ। ਇਹ ਗੱਲ ਬਲਬੀਰ ਸਿੱਧੂ ਨੂੰ ਗਿਆਨ ਹੈ ਇਸ ਗੱਲ ਦਾ ਵੀ ਸਰਵੇ 'ਚ ਮੈਂ ਤੀਜੇ ਚੌਥੇ ਨੰਬਰ ਤੇ ਜਾ ਰਿਹਾ ਹੈਗਾ, ਮੁਕਾਬਲੇ 'ਚ ਵੀ ਨਹੀਂ ਹੈ। ਬੋਲੀ ਜਾਣ ਤੇ ਝੂਠ ਬੋਲੀ ਜਾਂਦਾ ਜੀ।
ਇੱਕ ਉਹਨਾਂ ਨੇ ਬੰਦਾ ਪੇਸ਼ ਕਰਿਆ ਸੀ, ਉਹ ਕਹਿੰਦੇ ਜੀ ਛੇ ਸੱਤ ਭਰਾ ਆਏ ਤੇ ਛੋਟੇ ਛੋਟੇ ਕਮਰਿਆਂ 'ਚ ਰਹਿ ਰਹੇ ਨੇ।
ਸਰ, ਮੈਂ ਉਸੇ ਦੀ ਗੱਲ ਦੱਸਣ ਲੱਗਿਆ ਸੀ।
ਇਹੀ ਆਹੀ ਸੀ ਮਤਲਬ ਆਹੀ ਬੰਦਾ ਨਾ
ਆਈ ਨਹੀਂ ਨਹੀਂ ਸਰ, ਉਹ ਉਹਦਾ ਨਾਮ ਹੈ ਗੁਰਤੇਜ ਸਿੰਘ, ਜਿਹੜਾ ਮੋਹਨ ਸਿੰਘ ਹੈ ਤੇ ਤਾਏ ਦਾ ਮੁੰਡਾ ਹੈ ਜੀ। ਜਾ ਕੇ ਪਤਾ ਕਰ ਲਿਓ, ਇਸੇ ਨੇ ਸਟੇ ਲਵਾਈ ਹੋਈ, ਇਹ ਵੀ ਇਸੇ ਨੇ ਲਵਾਈ ਹੋਈ ਹੈ। ਉਹਨਾਂ ਦੇ ਤਾਏ ਚਾਚੇ ਦੇ ਮੁੰਡੇ ਨੇ, ਦੋ ਭਰਾ ਨੇ, ਇੱਕ ਜੋਰਾ ਸਿੰਘ ਹੈ, ਇੱਕ ਮੋਹਨ ਸਿੰਘ ਹੈ।
ਇੱਕ ਹੋਰ ਉਹਨਾਂ ਨੇ ਦੋਸ਼ ਲਾਇਆ ਸੀ ਵੀ ਤੁਸੀਂ ਧੱਕੇ ਨਾਲ ਉਹਨਾਂ ਤੇ ਪਰਚੇ ਕਰਾ ਰਹੇ ਹੋ।
ਸਰ, ਪਰਚੇ ਤਾਂ ਪਤਾ ਕਰ ਲੈ ਜੀ ਕਾਹਦੇ ਉਹ।
ਤਾਂ ਗਲੀ ਦਾ ਪਰਚਾ ਸੀਗਾ ਜੀ ਇੱਕ, ਉਹ ਵੀ ਨਜਾਇਜ਼ ਠੇਕਾ ਲੈ।
ਪਰਚੇ ਦੀ ਤਾਂ ਪਰਸੈਂਟੇਜ ਕਰ ਲਿਓ, ਕਾਂਗਰਸ ਸਰਕਾਰ ਦੀ ਪਰਸੈਂਟੇਜ ਕਰ ਲਿਓ, ਆਪ ਪਾਰਟੀ ਦੇ ਕਿਹੜੀ ਸਰਕਾਰਾਂ ਜ਼ਿਆਦਾ ਹੋਏ ਪਰਚੇ। ਜੇ ਪਰਚਿਆਂ ਦੀ ਗੱਲ ਛੇੜਾਂ 'ਚ ਫਿਰ ਬਹੁਤ ਲੰਬੀ ਹੋ ਜਣੀ ਜੇ ਮੈਂ ਦੱਸਣ ਲੱਗ ਗਿਆ ਆਪਣੀ ਗੱਲ।
ਸਰ, ਅਸੀਂ ਅਸੀਂ ਪੰਚਾਇਤੀ ਜ਼ਮੀਨ ਤੇ ਪੰਚਾਇਤ ਕਿਆ ਕਬਜ਼ਾ ਕਰਾ ਸਕਦੀ ਹੈ? ਰੋਕੇ ਸਕਦੀ ਹੈ? ਉਹ ਸਰ ਧੱਕੇ ਨਾਲ ਜਿੱਥੇ ਪਾਰਕਿੰਗ ਕੱਟੀ ਹੋਈ ਹੈ, ਉੱਤੇ ਜਾਣਬੁੱਝ ਕੇ ਉਹਨਾਂ ਦੋ ਵਾਰ ਕਬਜ਼ਾ ਕੀਤਾ ਹੈ। ਤਾਂ ਪਰਚੀ ਵਾਲਾ ਸਿਸਟਮ ਕਿਵੇਂ ਹੋ ਸਕਦਾ ਜੀ? ਉਹਦਾ ਆਪਣੇ ਆਪ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਤੁਸੀਂ ਕਬਜ਼ਾ ਕਰਾਉਂਦੇ ਹੋ, ਜਾਣਬੁੱਝ ਕੇ ਉਹ ਕਬਜ਼ਾ ਕਰਾਉਂਦੇ ਨੇ ਤਾਂ ਕਿ ਉਹਨਾਂ ਨੂੰ ਇਹ ਹੋ ਵੀ ਅਸੀਂ ਗਰੀਬਾਂ ਨਾਲ ਲੜ ਰਹੇ। ਜਦ ਕਿ ਤੇ ਦਵਿੰਦਰ ਸਿੰਘ ਜਿਹੜਾ ਹੈ ਕਾਂਗਰਸੀ ਸਰਪੰਚ ਹੈ, ਉਹ ਕਹਿੰਦੇ ਵੀ ਸਾਡਾ ਬਹੁਤ ਵਧੀਆ ਬੰਦਾ ਹੈ। ਜੇ ਇੰਨਾ ਵਧੀਆ ਬੰਦਾ ਹੈ ਸਰ, ਉਹ ਸਰਪੰਚ ਰਿਹਾ ਜੀ, ਉਸੇ ਟਾਈਮ ਬਣਵਾ ਦਿੰਦਾ। ਅਸੀਂ ਤਾਂ ਨਹੀਂ ਰੋਕਿਆ, ਨਾ ਅਸੀਂ ਹੈ ਸੀਗੇ ਸਰਪੰਚ, ਅਸੀਂ ਤਾਂ ਬਾਅਦ ਚ ਆਏ, ਸਰਕਾਰ ਵੀ ਬਾਅਦ ਚ ਆਈ ਹੈ। ਦੋ ਹਜ਼ਾਰ ਇੱਕੀ ਚ ਕੇਸ ਪਿਆ ਹੈ ਸਰ, ਉਹ ਤੋਂ ਬਾਅਦ ਤੇਈ ਤੱਕ ਉਹਨਾਂ ਨੇ ਕੁਝ ਵੀ ਨਹੀਂ ਦੇਖਿਆ। ਬਲਬੀਰ ਸਿੱਧੂ ਮੰਤਰੀ ਤੱਕ ਰਹੇ ਹੈ ਸਰ, ਬਣਵਾ ਸਕਦੇ ਤੇ ਆਪਣਾ ਸਰਪੰਚ ਦਾ ਉਹਨਾਂ ਦਾ।
ਨਹੀਂ ਤਾਂ ਫਿਰ ਉਹ ਇਹਨਾਂ ਦੇ ਦੋਸ਼ ਕਿਉਂ ਲਗਾ ਰਹੇ ਨੇ?
ਸਰ ਜਾਣਬੁੱਝ ਕੇ ਜੀ ਵੋਟਾਂ ਦੀ
ਸਿਆਸਤ ਜੀ
ਜਦ ਆਪ
ਰਾਜਨੀਤੀ ਸਰ।
ਸਤਾਈ ਦਿਖ ਰਹੀ ਜੀ, ਵੀਹ ਸੌ ਸਤਾਈ ਦਿਖ ਰਹੀ ਜੀ, ਬਾਈ ਤੋਂ ਚੁੱਪ ਹੈ ਜੀ।
ਜਦ ਆਪ ਕਬਜ਼ੇ ਕਰਦਾ ਜੀ ਤਾਂ
ਤੇਈ, ਚੌਵੀ, ਪੱਚੀ ਆ ਗਈ ਜੀ, ਪੱਚੀ ਵੀ ਖਤਮ ਹੋ ਗਈ, ਛੱਬੀ ਹੈ, ਸਤਾਈ ਦਿਖਦੀ, ਸਤਾਈ ਤੋਂ ਡਰਦਾ।